ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਤਾਂ ਦਿੱਤਾ ਸੀ, ਲੇਕਿਨ ਅੱਜ ਐਗਜ਼ੈਕਟਿਵ ਕਮੇਟੀ ਨੇ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈਗਾ। ਲੇਕਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫਰਮਾਨ ਹੋਇਆ ਸੀ, ਹੁਕਮ ਹੋਇਆ ਸੀ, ਕੀ ਉਹ ਮੁਕੰਮਲ ਪੂਰਾ ਹੋਵੇਗਾ ਜਾਂ ਨਹੀਂ? ਸਿੱਖ ਸਿਆਸਤ ਦੇ ਵਿੱਚ ਬੜੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਹਰ ਰੋਜ਼। ਪਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਪ੍ਰੀਤ ਸਿੰਘ ਮੌਜੂਦ ਨੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਕੱਲ ਕਨਵੈਨਸ਼ਨ ਹੋਈ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਜੀਕੇ ਹੋਣਾ ਨੇ ਚੰਡੀਗੜ੍ਹ ਆ ਕੇ ਪ੍ਰੈਸ ਕਾਨਫਰੰਸ ਕੀਤੀ, ਇੱਕ ਦੂਜੇ ਦੇ ਉੱਪਰ ਜਿਹੜਾ ਹੈਗਾ ਹੁਣ ਲਾਂਛਨ ਲਗਾਇਆ ਜਾ ਰਿਹਾ ਹੈਗਾ। ਤੁਸੀਂ ਇਸ ਸਾਰੇ ਸੀਨ ਨੂੰ ਕਿਵੇਂ ਦੇਖਦੇ ਹੋ, ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫਰਮਾਨ ਹੋਇਆ, ਹੁਕਮ ਹੋਇਆ, ਉਹ ਹੁਣ ਤੱਕ ਸਿਰੇ ਨਹੀਂ ਚੜ੍ਹ ਸਕਿਆ?
ਦੇਖੋ ਜੀ, ਪਹਿਲੀ ਗੱਲ ਤਾਂ ਵਰੁਣ ਜੀ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਗੱਲ ਇੱਦਾਂ ਹੈ ਕਿ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹ ਤੇ ਕਿਉਂਕਿ ਅਸੀਂ ਤੇ ਪਹਿਲਾਂ ਵੀ ਅਸੀਂ 29 ਨਵੰਬਰ ਨੂੰ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮਿਲੇ ਸੀਗੇ। ਸਾਡਾ ਵਕਫ ਇੱਥੋਂ ਗਿਆ ਸੀਗਾ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ, ਤੇ ਉਹਨਾਂ ਨੂੰ ਅਸੀਂ ਇੱਕ ਬੇਨਤੀ ਕੀਤੀ ਸੀਗੀ ਕਿ ਹੋਰ ਬਾਕੀ ਜਿਹੜੇ ਵੀ ਤੁਸੀਂ ਉੱਥੋਂ ਫੈਸਲੇ ਸੁਣਾਣੇ ਨੇ, ਇੱਕ ਫੈਸਲਾ ਜ਼ਰੂਰ ਸੁਣਾ ਦਿਓ ਕਿ ਜਿਹੜੇ ਵੀ ਸਾਡੀਆਂ ਪੰਥਕ ਇੰਸਟੀਟਿਊਸ਼ਨਸ ਨੇ, ਭਾਵੇਂ ਉਹ ਐਸਜੀਪੀਸੀ ਹੋਵੇ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਹੋਣ, ਭਾਵੇਂ ਜਿਹੜੀ ਵੀ ਇੰਸਟੀਟਿਊਸ਼ਨਸ ਹੋਣ, ਸਾਡੀ ਪੰਥਕ ਇੰਸਟੀਟਿਊਸ਼ਨ ਦੇ ਵਿੱਚ ਸਾਨੂੰ ਕੋਈ ਪੋਲੀਟੀਕਲ ਦਖਲਅੰਦਾਜ਼ੀ ਨਹੀਂ ਚਾਹੀਦੀ, ਨਾ ਕੋਈ ਪੋਲੀਟੀਸ਼ੀਅਨਸ ਦੀ, ਨਾ ਕੋਈ ਪੋਲੀਟੀਕਲ ਪਾਰਟੀਆਂ ਦੀ। ਤੇ ਇਹ ਜ਼ਰੂਰ ਇਹ ਸਪਸ਼ਟੀਕਰਨ ਦੇ ਦਿਓ ਕਿ ਅੱਜ ਤੋਂ ਬਾਅਦ ਇਹ ਬਿਲਕੁਲ ਨਾਮਨਜ਼ੂਰ ਹੋਏਗਾ। ਖੈਰ, ਉਹਨਾਂ ਨੇ ਕੀਤਾ ਨਹੀਂ, ਪਰ ਚਲੋ ਅਸੀਂ ਹਾਲੀ ਵੀ ਉਮੀਦ ਰੱਖਦੇ ਹਾਂ ਕਿ ਵੀ ਆਹ ਚੀਜ਼ ਸਿਰੇ ਚੜੂਗੀ, ਕਿਉਂਕਿ ਇਸ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਇਹ ਸਾਰੇ ਵਰਤਾਵੇ ਦੇ ਵਿੱਚ ਨਾ ਇਹ ਸਾਰਾ ਕੰਮ ਇਹੀ ਖੇਡਾਂ ਖੇਡ ਰਹੇ ਨੇ। ਇਹ ਪੋਲੀਟੀਸ਼ੀਅਨਸ ਹੀ ਆਪਣੀਆਂ ਆਪਣੀਆਂ ਉੱਥੇ ਦਲੀਲਾਂ ਦੇ ਰਹੇ ਨੇ, ਭਾਵੇਂ ਹੋਵੇ ਮਨਜੀਤ ਜੀ ਕੇ ਜਾਂ ਦੂਜੇ ਸਰਨਾ ਹੋਣ, ਜਾਂ ਕਿ ਵੀ ਦੇਖੋ ਜੀ Akali Dal ਨੂੰ ਇਹ ਜੀ ਕਮਜ਼ੋਰ ਕਰਨ ਲਈ ਇਹ ਸਾਰਾ ਖੇਡ ਖੇਡੀ ਜਾ ਰਹੀ ਹੈ। ਭਾਵੇਂ ਜਿਹੜਾ ਬਾਗੀ ਦਲ ਸੀਗਾ ਉਹਨਾਂ ਨੂੰ ਇਹ ਅਸੀਂ ਸਾਰੇ ਮੰਨਦੇ ਹਾਂ, ਭਾਵੇਂ ਹੁਣ ਗਿਆਨੀ ਕੱਲ੍ਹ ਵੀ ਰਾਤ ਮੈਂ ਸਪੋਕਸਮੈਨ ਤੇ ਸੀਗਾ ਤੇ ਉੱਥੇ ਮੈਂ ਇਹ ਗੱਲ ਕੀਤੀ ਤੇ ਇੱਕ ਐਸਜੀਪੀਸੀ ਜਿਹੜਾ ਵੀਰ ਸੀਗਾ ਉੱਥੇ, ਪਤਾ ਨਹੀਂ ਉਹਦਾ, ਆਈ ਫੋਰਗੇਟ ਹਿਜ਼ ਨੇਮ, ਕੌਣ ਕੇ ਸਮਥਿੰਗ ਲਾਈਕ that, ਪਤਾ ਨਹੀਂ ਕੀ ਨਾਂ ਸੀਗਾ, ਔਰ ਇਹ ਕਿੱਦਾਂ ਤੁਸੀਂ ਮੀਰੀ ਪੀਰੀ, ਮੈਂ ਕਿਹਾ ਮੀਰੀ ਪੀਰੀ ਨੇ ਸਾਡੇ ਕੌਮ ਨੂੰ ਐਕਚੁਅਲੀ ਸਾਡੀ ਕੌਮ ਨੂੰ ਸਮਝ ਨਹੀਂ ਆਈ ਕਿ ਵੀ ਮੀਰੀ ਪੀਰੀ ਗੁਰੂ ਦੀ ਸੀਗੀ ਕੀ। ਤੇ ਮੀਰੀ ਪੀਰੀ ਦੇ ਇੱਕ ਐਕਸਕਿਊਜ਼ ਦੇ ਹੇਠਾਂ ਨਾ ਇਹ ਜਿਹੜੇ ਸਿਆਸਤਦਾਨਾਂ ਨੇ ਨਾ, ਇਹਨਾਂ ਨੇ ਆਪਣਾ ਜਕੜਾ ਜਿਹੜਾ ਸੀਗਾ ਨਾ ਉਹਨੇ ਪੀਰੀ ਉੱਤੇ ਬਣਾ ਕੇ ਰੱਖਿਆ ਤੇ ਉਹਦਾ ਖਮਿਆਜਾ ਜਿਹੜਾ ਹੈ ਉਹ ਕੌਮ ਅੱਜ ਭੁਗਤ ਰਹੀ ਹੈ। ਪਰ ਇਹ ਕਹਿੰਦਿਆਂ ਹੋਇਆਂ ਅਸੀਂ ਤੇ ਆਪਟੀਮਿਸਟਿਕ ਬੰਦੇ ਹਾਂ, ਅਸੀਂ ਸਾਰੇ ਸਮਝਦੇ ਹਾਂ ਕਿ ਵੀ ਇਹ ਮੰਥਨ ਦੇ ਵਿੱਚੋਂ ਕੁਛ ਨਾ ਕੁਛ ਭਲਾ ਨਿਕਲੂਗਾ ਹੀ। ਹੁਣ ਅੱਜ ਦੀ ਡੇਟ ਵਿੱਚ ਇਹ ਚਰਚਾਵਾਂ ਕੌਮ ਦੇ ਵਿੱਚ ਆਮ, ਨਾਟ ਪੋਲੀਟੀਸ਼ੀਅਨਸ ਦੀ ਮੈਂ ਨਹੀਂ ਗੱਲ ਕਰ ਰਿਹਾ, ਜਿਨ੍ਹਾਂ ਦੀ ਤੁਸੀਂ ਗੱਲਾਂ ਬਾਤਾਂ ਕੀਤੀਆਂ ਨੇ।
ਪਰ ਸਵਾਲ ਤਾਂ ਉਹੀ ਚੁੱਕ ਰਹੇ ਨੇ ਨਾ ਕੋਈ। ਹੁਣ ਦੂਜਾ ਧੜਾ ਇਹ ਕਹਿ ਰਿਹਾ ਕਿ 84 ਕਤਲੇਆਮ ਦੇ ਦੋਸ਼ੀਆਂ ਨੂੰ ਜਿਹੜਾ ਹੈਗਾ ਸਰੋਪੇ ਜਿਨ੍ਹਾਂ ਨੇ ਦਿੱਤੇ, ਉਹੀ ਹੁਣ ਰਘਬੀਰ ਸਿੰਘ ਗਿਆਨੀ ਜਥੇਦਾਰ ਉਹਨਾਂ ਦੇ ਉੱਪਰ ਸਵਾਲ ਜਿਹੜੇ ਹੈਗੇ ਨੇ ਖੜੇ ਕਰ ਰਹੇ ਨੇ। ਤੇ ਕਿਵੇਂ ਦੇਖਦੇ ਹੋ? ਪਹਿਲਾਂ ਇਹ ਸਵਾਲ ਹੁੰਦਾ ਸੀ ਕਿ ਏਜੰਸੀਆਂ ਜਾਂ ਸਰਕਾਰਾਂ ਹੀ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂ ਹੋਰ ਜਿਹੜੀਆਂ ਸਿੱਖ ਸਿਆਸਤ ਦੇ ਵਿੱਚ ਦਖਲ ਦਿੰਦੀਆਂ ਹੈਗੀਆਂ ਨੇ, ਸਿੱਧੇ ਸਿੱਧੇ ਇਹ ਗੱਲਾਂ ਹੁੰਦੀਆਂ ਰਹੀਆਂ ਨੇ। ਪਰ ਹੁਣ ਖੁਦ ਜੋ Akali Dal ਦਾ ਹਿੱਸਾ ਰਹੇ ਨੇ, ਟਕਸਾਲੀ ਅਕਾਲੀ ਆਗੂ ਰਹੇ ਨੇ, ਉਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਨੂੰ ਮੰਨਣ ਨੂੰ ਤਿਆਰ ਨਹੀਂ।
ਇਹ ਤਾਂ ਮੈਂ ਕਹਿ ਰਿਹਾ ਨਾ, ਕਿਉਂਕਿ ਉਹਨਾਂ ਦੀ ਆਦਤ ਪੈ ਚੁੱਕੀ ਹੈ। ਦੇਖੋ, ਅਕਾਲ ਤਖਤ ਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹ ਐਕਚੁਅਲੀ ਸਪੀਕਿੰਗ ਹੈ ਕੌਣ? ਉਹ ਐਸਜੀਪੀਸੀ ਦੇ ਹੀ ਮੁਲਾਜ਼ਮ ਨੇ ਨਾ। ਸੋ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਵੀ ਇੱਕ ਜਿਹੜੀ ਕਮੇਟੀ ਵੀ ਬਣਾਈ ਸੀਗੀ, ਇੱਕ ਜਦੋਂ ਭਾਈ ਰਣਜੀਤ ਸਿੰਘ ਨੂੰ ਕੱਢਿਆ ਸੀਗਾ ਉੱਥੋਂ 99 ਦੇ ਵਿੱਚ, ਉਸ ਤੋਂ ਬਾਅਦ ਵੇਦਾਂਤੀ ਜੀ ਨੇ ਇੱਕ ਡਾਇਰੈਕਟਿਵ ਦਿੱਤਾ ਸੀਗਾ ਐਸਜੀਪੀਸੀ ਨੂੰ ਕਿ ਬਈ ਇਹਦੀ ਜਿਹੜੀ ਕਮੇਟੀ ਹੈ, ਇਹਦੀ ਕਮੇਟੀ ਬਣਾਓ ਤਾਂ ਕਿ ਮੁੱਖ ਸੇਵਾਦਾਰਾਂ ਦੀ ਜਿਹੜੀ ਉੱਥੇ ਦੀ ਕਾਰਗੁਜ਼ਾਰੀ ਹੈ, ਉਹਨਾਂ ਦੀ ਸੇਵਾ ਮੁਕਤੀ, ਉਹਨਾਂ ਦੀ ਨਿਯੁਕਤੀ ਹੈ, ਉਹ ਕਿਸ ਹਿਸਾਬ ਨਾਲ ਤੈਅ ਹੋਵੇ ਤੇ ਉਹ ਕਮੇਟੀ ਬਣ ਕੇ ਤੇ ਇੱਕ ਵਿਧੀ ਵਿਧਾਨ ਬਣੇ ਤਾਂ ਕਿ ਉਹ ਉਸ ਤੋਂ ਬਾਅਦ ਤੇ ਨਾਲੇ ਉਹ ਫਿਰ ਪੰਥਕ ਜਥੇਬੰਦੀਆਂ ਦੀ ਰਾਏ ਨਾਲ, ਦੇਖੋ, ਪੰਥਕ ਜਥੇਬੰਦੀਆਂ ਦੀ ਇੱਕ ਇਕੱਠ ਬਣਾਇਆ ਜਾਵੇ, ਉਹ ਦੱਸਣ ਕਿ ਵੀ ਹਾਂ, ਇਹ ਬੰਦੇ ਜਿਹੜੇ ਨੇ ਇਹ ਹੁਣ ਉੱਥੇ ਸੇਵਾ ਕਰਨ ਦੇ ਲਾਇਕ ਨੇ, ਤਾਂ ਕਿ ਪੰਥ ਉਹਨਾਂ ਨੂੰ ਪਤਾ ਲੱਗੇ ਕਿ ਵੀ ਪੰਥ ਸਾਡੇ ਪਿੱਛੇ ਖੜਾ ਹੈ। ਇਹ ਗੱਲ
ਯਾਨੀ ਕਿ ਜਥੇਦਾਰਾਂ ਨੂੰ ਚੁਣਨ ਦੀ ਵੀ ਇੱਕ ਪੂਰੀ ਕਮੇਟੀ, ਵਿਧੀ ਵਿਧਾਨ ਜਿਹੜੀ ਤੁਸੀਂ, ਮੈਂ ਕਿਸ ਤਰੀਕੇ ਦੀ ਵਿਧੀ ਵਿਧਾਨ?
ਵਿਧੀ ਵਿਧਾਨ ਬਣਾ, ਲਾਈਕ I told you, 2000 ਚ ਵੇਦਾਂਤੀ ਜੀ ਨੇ, ਜੋਗਿੰਦਰ ਸਿੰਘ ਵੇਦਾਂਤੀ ਨੇ ਐਸਜੀਪੀਸੀ ਨੂੰ ਕਿਹਾ। 2015 ਚ ਇੱਕ ਕਮੇਟੀ ਵੀ ਬਣ ਗਈ ਸੀਗੀ, ਢਿੱਲੋਂ ਸੀਗਾ ਉਹਦੇ ਵਿੱਚ, ਡਾਕਟਰ ਕਿਰਪਾਲ ਸਿੰਘ ਸੀਗੇ, ਆਪਣੇ ਪ੍ਰਿਤਪਾਲ ਕਪੂਰ ਸੀਗੇ, ਇਹੋ ਜਿਹੇ ਬੰਦੇ, ਆਪਣੇ ਮੇਰੇ ਖਿਆਲ ਪਟਿਆਲੇ ਤੋਂ ਵੀ I think Balkar Singh ਜਾਂ ਕੋਈ ਉਹ ਵੀ ਸੀਗੇ। ਤੇ ਉਹ ਜਿਹੜੀ ਕਮੇਟੀ ਬਣੀ ਸੀਗੀ ਉਹ, ਬਟ ਅਨਫੋਰਚੂਨਟਲੀ ਸਿਰਫ ਇੱਕ ਮੀਟਿੰਗ ਹੋਈ ਅਨੰਦਪੁਰ ਸਾਹਿਬ, ਤੇ ਉਹਨਾਂ ਨੇ ਉਸ ਕਮੇਟੀ ਦੇ ਵਿੱਚ ਵੀ ਦੇਖੋ ਕੀ ਫੈਸਲਾ ਉਸ ਟਾਈਮ ਦਿੱਤਾ ਸੀਗਾ, ਜਿਹੜੀ ਵਿਧੀ ਵਿਧਾਨ ਦੀ ਕਮੇਟੀ ਸੀਗੀ, ਕਿ ਅਸੀਂ ਬਾਕੀ ਬੁੱਧੀਜੀਵੀਆਂ ਨੂੰ ਉਹਨਾਂ ਦੀ ਵੀ ਰਾਏ ਲੈ ਕੇ ਤੇ ਫਿਰ ਅਸੀਂ ਇੱਕ ਵਿਧੀ ਵਿਧਾਨ ਤਿਆਰ ਕਰਾਂਗੇ ਤਾਂ ਕਿ ਜਿੱਥੇ ਇੱਥੇ ਜਿਹੜੇ ਬੰਦੇ ਇੱਥੇ ਸੇਵਾ ਕਰਨ ਲਈ ਆਉਂਦੇ ਨੇ, ਉਹ ਮਤਲਬ ਉਹਨਾਂ ਦਾ ਇੱਕ ਸਿਸਟਮ ਬਣ ਜਾਏ ਤਾਂ ਕਿ ਕਿਸੇ ਨੂੰ ਇਹ ਨਾ ਹੋਵੇ। ਹੁਣ ਤੇ ਕੀ ਹੈਗਾ, ਇੱਥੇ ਤੇ ਬੰਦੇ ਡਰਦੇ ਰਹਿੰਦੇ ਨੇ। ਇਹ ਕਿਹੜਾ ਪਹਿਲਾਂ ਆਪਣੇ ਗਿਆਨੀ ਹਰਪ੍ਰੀਤ ਸਿੰਘ ਕਿਹੜੇ ਪਹਿਲਾ ਮੁੱਖ ਸੇਵਾਦਾਰ ਹੋਏ ਜਿਹਨਾਂ ਨੂੰ ਕੱਢਿਆ? ਉਹ ਪਹਿਲਾਂ ਰਣਜੀਤ ਸਿੰਘ ਨੂੰ ਕੱਢਤਾ, ਫਿਰ ਪੂਰਨ ਸਿੰਘ ਨੂੰ ਕੱਢਤਾ, ਫਿਰ ਗੁਰਮੁਖ ਸਿੰਘ ਨੂੰ ਕੱਢਤਾ, ਫਿਰ ਨੰਦਗੜ੍ਹ ਨੂੰ ਕੱਢਤਾ, ਫॉर ਵਟਐਵਰ ਰੀਜ਼ਨਸ, ਜਿੱਥੇ ਜਿੱਥੇ ਉਹ ਤਖਤਾਂ ਦੀ ਉੱਥੇ ਮੁੱਖ ਸੇਵਾਦਾਰ ਦੀ ਸੇਵਾ ਨਿਭਾ ਰਹੇ ਸੀਗੇ। ਸੋ ਇਹ ਜਿਹੜਾ ਸਾਰਾ ਕੰਮ ਹੈ ਨਾ, ਇਹ ਸਾਰਾ ਸਿਆਸਤਦਾਨਾਂ ਨੇ, ਕਿਉਂਕਿ ਇਹਦੇ ਤਾਂ ਥਰੂ ਐਸਜੀਪੀਸੀ, ਕਿਉਂਕਿ SGPC is the controlling body for these places, through SGPC SAD ਨੇ ਜਿਹੜਾ ਬਾਦਲ ਧੜਾ ਸੀਗਾ, ਉਹਨਾਂ ਨੇ ਆਪਣੀ ਬਿਲਕੁਲ ਐਨ ਆਪਣਾ ਜਕੜ ਬਣਾ ਕੇ ਰੱਖਿਆ ਤੇ ਉਹਨਾਂ ਦੇ ਥਰੂ ਇਹ ਸਾਰੇ ਕੰਮ ਕਰਾਉਂਦੇ ਸੀਗੇ ਕਿ ਜਿਹੜਾ ਬੰਦਾ ਉਹਨਾਂ ਦੀ ਗੱਲ ਦੇ ਉੱਤੇ ਤੁਰਦਾ ਸੀਗਾ ਉਹ ਤੇ ਸਵੀਕਾਰ ਸੀਗਾ, ਤੇ ਜਿਹੜਾ ਉਹਨਾਂ ਦੇ ਥੋੜ੍ਹੇ ਜਿਹੇ ਜਿਹਨੇ ਉਹਨਾਂ ਦੇ ਕਹਿ ਕੇ ਵੀ ਨਹੀਂ, ਮੇਰੇ ਹਿਸਾਬ ਨਾਲ ਇਹ ਮਰਿਆਦਾ ਦੇ ਉਲਟ ਹੈ ਜਾਂ ਇਹ ਸਿੱਖੀ ਸਿਧਾਂਤ ਦੇ ਉਲਟ ਹੈ, ਉਹਨੂੰ ਫਿਰ ਰਸਤਾ ਦਿਖਾ ਦਿੰਦੇ ਸੀਗੇ ਕਿ ਵੀ ਤੂੰ ਕੌਣ ਹੁੰਦਾ ਸਾਨੂੰ ਪੁੱਛਣ ਵਾਲਾ। ਅਨਫੋਰਚੂਨਟਲੀ ਜਿਹੜੇ ਉੱਥੇ ਆਏ ਵੀ ਨੇ ਨਾ, ਕਿਉਂਕਿ ਕੋਈ ਵਿਧੀ ਵਿਧਾਨ ਨਹੀਂ ਬਣਿਆ, ਤੇ ਉੱਥੇ ਜਿਹੜੇ ਆ ਵੀ ਰਹੇ ਨੇ ਉਹ ਕਿੱਥੋਂ ਆ ਰਹੇ ਨੇ? ਉਹ ਕਦੀ ਉਹ ਪਹਿਲਾਂ ਉਹ ਗ੍ਰੰਥੀ ਲੱਗ ਜਾਣਗੇ, ਫਿਰ ਉਹ ਹੈੱਡ ਗ੍ਰੰਥੀ ਲੱਗ ਜਾਣਗੇ, ਫਿਰ ਉਹ ਜਥੇਦਾਰ ਨਿਯੁਕਤ ਕੀਤੇ ਜਾਂਦੇ ਨੇ।
ਯਾਨੀ ਕਿ ਇਹ ਹੈ ਕਿ ਐਸਜੀਪੀਸੀ ਦੇ ਵਿੱਚ ਚਾਹੇ ਸਿੱਖ ਇੰਟਲੈਕਚੁਅਲਸ ਹੈਗੇ ਨੇ, ਉਹਨਾਂ ਦੇ ਚਾਹੇ ਜਿੰਨੀਆਂ ਵੀ ਕਨਵੈਨਸ਼ਨਾਂ ਹੋਈਆਂ ਹੁਣ ਤੱਕ ਜਾਂ ਕੁਝ ਵੀ, ਕੋਈ ਵੀ ਗੱਲ ਨਹੀਂ ਮੰਨੀ ਗਈ, ਤਾਂ ਫਿਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਖੁਦ ਹੀ ਜਿਹੜੇ ਸਿਪਾਹ ਸਲਾਹਕਾਰ ਨੇ ਜਾਂ ਜਿਹੜੇ ਚਲਾ ਰਹੇ ਹੈਗੇ ਨੇ ਐਸਜੀਪੀਸੀ ਨੂੰ, ਉਹੀ ਕਿਤੇ ਨਾ ਕਿਤੇ ਡੈਮੇਜ ਕਰ ਰਹੇ ਨੇ, ਚਾਹੇ ਉਹ ਸਿੱਖ ਸਿਆਸਤ ਹੋਵੇ ਜਾਂ ਖੇਤਰੀ ਪਾਰਟੀ ਨੂੰ ਜੋ ਅੱਜ ਹਸ਼ਰ ਹੋਇਆ ਹੋਇਆ, ਉਹ ਇਸ ਹਾਲਾਤ ਤੱਕ ਪਹੁੰਚ ਗਈ ਹੈ? ਤੁਸੀਂ ਮੰਨਦੇ ਹੋ ਕਿ ਸਾਰੇ ਜ਼ਿੰਮੇਵਾਰ ਨੇ ਫਿਰ?
ਸਾਰੇ ਜ਼ਿੰਮੇਵਾਰ ਨੇ। ਦੇਖੋ, ਹੁਣ ਧਾਮੀ ਨੇ ਰਿਜ਼ਾਈਨ ਕੀਤਾ ਫਸੀਲ ਤੋਂ 2 ਦਸੰਬਰ ਤੋਂ। ਫਸੀਲ ਤੋਂ ਕੀ ਗੱਲ ਆਈ ਸੀਗੀ ਕਿ ਜਿਹੜਾ ਵੀ ਉੱਥੇ ਜਿਹੜੇ ਵੀ ਕਮੇਟੀ ਸੀਗੇ, ਐਗਜ਼ੈਕਟਿਵ ਕਮੇਟੀ ਸੀਗੀ Akali Dal ਦੀ, ਉਹਨਾਂ ਨੂੰ ਨਕਾਰਤਾ ਸੀਗਾ ਕਿ ਵੀ ਤੁਸੀਂ ਹੁਣ ਨਾ ਯੋਗ ਬਣ ਗਏ ਹੋ, ਤੁਸੀਂ ਹੁਣ ਪੰਥ ਦੀ ਤਰਜਮਾਨੀ ਕਰਨ ਦੇ ਤੁਸੀਂ ਬਿਲਕੁਲ ਨਾਕਾਮਯਾਬ ਬਣ ਗਏ ਹੋ ਤੇ ਤੁਸੀਂ ਨਹੀਂ ਚਲਾ ਸਕਦੇ, ਠੀਕ ਹੈ ਨਾ? ਤੇ ਉਹਨਾਂ ਨੂੰ ਇਹ ਵੀ ਆਦੇਸ਼ ਦਿੱਤਾ ਸੀਗਾ ਕਿ ਵੀ ਤੁਸੀਂ ਅਸਤੀਫੇ ਦਿਓ ਸਾਰੇ। ਸੁਖਬੀਰ ਇਕੱਲੇ ਨੂੰ ਨਹੀਂ ਕਿਹਾ ਸੀਗਾ, ਸਾਰੀ ਕਮੇਟੀ ਨੂੰ ਕਿਹਾ ਸੀਗਾ, ਠੀਕ ਹੈ ਨਾ? ਹੁਣ ਉਹ ਐਗਜ਼ੈਕਟਿਵ ਕਮੇਟੀ ਦੇ ਵਿੱਚ ਧਾਮੀ ਵੀ ਉੱਥੇ ਜਾਂਦਾ ਸੀਗਾ। ਆਫਟਰ ਆਲ ਐਸਜੀਪੀਸੀ ਦਾ ਪ੍ਰਧਾਨ ਇੱਥੇ ਆਉਂਦਾ ਹੈ, ਇਹ ਆਪਣੇ ਜਿਹੜੇ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਮੀਟਿੰਗਾਂ ਹੁੰਦੀਆਂ ਨੇ। ਸੋ ਧਾਮੀ ਨੂੰ ਰਿਜ਼ਾਈਨ ਕਰਨਾ ਉਸੇ ਟਾਈਮ ਕਰ ਦੇਣਾ ਚਾਹੀਦਾ ਸੀਗਾ, ਅਗਰ ਉਹਦੇ ਮਨ 'ਚ ਇੰਨਾ ਹੀ ਕੀ ਦਰਦ ਸੀਗਾ। ਮੈਂ ਤੇ ਸਮਝਦਾ ਆ ਵੀ ਹੁਣ ਜਿਹੜਾ ਉਹਨੇ ਕੀਤਾ ਹੈ, ਭਾਵੇਂ ਲੋਕੀ ਕਹੀ ਜਾਣ ਕਿ ਉਹ ਕਰ ਰਿਹਾ ਜੀ ਮੇਰੇ ਦਿਲ ਤੇ ਬੜਾ ਦਿਮਾਗ ਬੋਝ ਹੈਗਾ ਤੇ ਅਗਲੇ ਕਹਿ ਰਹੇ ਨੇ ਕਿ ਜੀ ਦਿਸ that, but ਦੂਜੇ ਪਾਸੇ ਤੁਹਾਨੂੰ ਸੱਤ ਮੈਂਬਰੀ ਚਲੋ ਕਮੇਟੀ ਦਾ ਤੁਹਾਨੂੰ ਕਨਵੀਨਰ ਵੀ ਬਣਾਇਆ ਸੀਗਾ, ਜਿਹੜੇ ਕਿ Akali Dal ਦੀ ਪੁਨਰ ਸੁਰਜੀਤੀ ਲਈ, Akali Dal, I would like to stress, ਸਾਡੇ ਹਿਸਾਬ ਨਾਲ ਉਹ Akali Dal, ਨਾਟ ਐਸਏਡੀ ਬੀ, ਉਹਦੀ ਪੁਨਰ ਸੁਰਜੀਤੀ ਲਈ ਨਹੀਂ, Akali Dal ਜਿੱਦਾਂ ਇੱਕ ਨਵਾਂ ਇੱਕ ਖੇਤਰੀ ਪਾਰਟੀ ਕਹਿ ਲਓ, ਤੇ ਉਹਦੀ ਸੁਰਜੀਤੀ ਲਈ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ ਕਿ ਮੈਂ ਹੁਣ ਤੁਸੀਂ ਮੈਂਬਰਸ਼ਿਪ ਡਰਾਈਵ ਕਰੋ ਤੇ ਲੋਕਾਂ ਨੂੰ ਜਾ ਕੇ ਮਿਲੋ, ਤੇ ਤਾਂ ਕਿ ਨਾਲੇ ਪਹਿਲੀ ਗੱਲ ਤੇ ਤੁਸੀਂ ਉਹ ਦੱਸੋ ਕਿ ਵੀ ਤੁਹਾਡਾ ਜਿਹੜਾ Constitution ਹੈਗਾ ਨਵਾਂ Akali Dal ਦਾ। ਸੱਤ ਮੈਂਬਰੀ ਕਮੇਟੀ ਦਾ ਐਕਚੁਅਲੀ ਇਹ ਫਰਜ਼ ਬਣਦਾ ਸੀਗਾ ਕਿ ਪਹਿਲਾਂ ਤੁਸੀਂ Constitution ਤਿਆਰ ਕਰੋ ਕਿ ਹੁਣ ਜਿਹੜਾ ਅਸੀਂ Akali Dal ਸਿਰਜਣ ਲੱਗੇ ਹਾਂ, ਇਹ ਸਾਡਾ Constitution ਹੈ, ਇਸ ਹਿਸਾਬ ਨਾਲ ਇਹ Akali Dal ਬਣੂਗਾ ਤੇ ਇਸ ਹਿਸਾਬ ਨਾਲ ਇਹ ਖੇਤਰੀ ਪਾਰਟੀ ਪੰਜਾਬ ਦੇ ਉੱਤੇ ਰਾਜ ਕਰੇਗੀ ਜੇ ਉਹਨੇ ਆਉਣਾ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਸਾਨੂੰ ਇਹ ਹੈਗਾ ਕਿ ਵੀ ਇੱਕ ਸਿਸਟਮ ਚੇਂਜ ਦੀ ਸਾਨੂੰ ਲੋੜ ਹੈ, ਭਾਵੇਂ ਉਹ ਪੰਥਕ ਫੈਸਲਿਆਂ ਦੀ ਗੱਲ ਹੋਵੇ, ਭਾਵੇਂ ਪੋਲੀਟੀਕਲ ਆਪਣੇ ਜਿਹੜੇ ਸਿਆਸਤਦਾਨਾਂ ਦੀ ਗੱਲ ਹੋਵੇ। ਤੁਹਾਨੂੰ ਪਤਾ ਰਾਹੋਂ ਜਦੋਂ ਸਿੱਖ ਫੌਜਾਂ ਨੇ ਕਾਬੂ ਕੀਤਾ, ਜਦੋਂ ਬੰਦਾ ਸਿੰਘ ਬਹਾਦਰ ਆਇਆ ਤੇ ਰਾਹੋਂ ਜਦੋਂ ਕਾਬੂ ਕੀਤਾ, ਉੱਥੇ ਤਾਂ ਸੂਬੇਦਾਰ ਭੱਜ ਗਿਆ ਸੀਗਾ। ਸੂਬੇਦਾਰ ਭੱਜ ਗਿਆ, ਸਿੱਖਾਂ ਨੇ ਵਾਪਸ ਉਹਨੂੰ ਸੱਦਿਆ ਕਿ ਭਾਈ ਆ ਤੂੰ ਆਪਣੀ ਸੂਬੇਦਾਰੀ ਹਾਲੀ ਵੀ ਨਿਭਾਉਣੀ ਹੈ, ਨਿਭਾ ਲੈ, ਪਰ ਇਹਨਾਂ ਸਿਧਾਂਤਾਂ ਉੱਤੇ ਤੂੰ ਰਾਜ ਕਰੇਗਾ। ਸਾਨੂੰ ਇਹ ਚਾਹੀਦਾ ਹੈ ਕਿ ਅੱਜ ਵੀ ਜਿਹੜੀ ਆਪਣੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਜਿਹੜਾ ਮਰਜ਼ੀ ਇੱਥੇ ਰਾਜ ਕਰੇ, ਬਟ ਉਹ ਸਿੱਖ ਸਿਧਾਂਤਾਂ ਉੱਤੇ ਰਾਜ ਕਰੇ ਤੇ ਜਿਹੜੇ ਸਾਨੂੰ ਜਿਹੜੇ ਗੁਰੂ ਨੇ ਰਾਜ ਕਰਨ ਦੀ ਸਿੱਖਿਆ ਦਿੱਤੀ ਹੋਈ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਬੇਗਮਪੁਰਾ ਵਾਲੀ ਜਿਹੜੀ ਗੱਲ ਹੈ, ਉਸ ਹਿਸਾਬ ਨਾਲ ਇੱਥੇ ਰਾਜ ਕਰੇ, ਜਿਹੜੀ ਵੀ ਪਾਰਟੀ ਕਰੇ। ਤੇ ਇਹ ਸਾਨੂੰ ਇਹ ਹੁਣ ਸੋਚਣਾ ਪੈਣਾ ਹੈ ਕਿ ਆਇਆ ਕਿ ਅਸੀਂ ਇਸ ਕਾਬਲ ਬਣ ਸਕਦੇ ਨੇ ਕਿ ਨਹੀਂ, ਕਿ ਆਪਾਂ ਸਾਰਿਆਂ ਨੂੰ ਅਸੀਂ ਇਹ ਕਹਿ ਸਕੀਏ ਕਿ ਭਈ ਜਿੰਨੇ ਵੀ ਰਾਜ ਕਰਨਾ ਹੈ ਪੰਜਾਬ ਤੇ, ਤਾਂ ਉਹ ਇਸ ਹਿਸਾਬ ਨਾਲ ਕਰੇਗਾ। ਤੇ ਪਹਿਲੀ ਗੱਲ ਜਿਹੜੀ ਰਾਜ ਵਾਲੀ ਗੱਲ ਹੋ ਗਈ, ਜਿਹੜੀ ਮੈਂ ਪਹਿਲਾਂ ਗੱਲ ਕਰ ਹਟਿਆ ਕਿ ਪੰਥਕ ਫੈਸਲੇ ਜਿਹੜੇ ਨੇ, ਉਹ ਪੰਥ ਜਿਹੜਾ ਹੈਗਾ, ਦੇਖੋ ਗੁਰੂ ਸਾਹਿਬ ਨੇ ਗੁਰਿਆਈ ਖਾਲਸਾ ਪੰਥ ਨੂੰ ਦਿੱਤੀ ਸੀਗੀ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ, ਠੀਕ ਹੈ ਜੀ। ਹੁਣ ਗੁਰੂ ਪੰਥ ਦੀ ਜਿਹੜੀ ਸਾਡੀ ਪੁਰਾਣੀਆਂ ਜਿਹੜੀਆਂ ਰਵਾਇਤਾਂ ਸੀਗੀਆਂ ਕਿ ਵੀ ਤੁਸੀਂ ਉੱਥੇ ਇਕੱਠ ਹੋ ਕੇ, ਦੇਖੋ ਇੱਕ ਹੋਰ ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ ਕਿ ਮਿਸਲ ਪੀਰੀਅਡ ਆਇਆ। ਮਿਸਲ ਪੀਰੀਅਡ ਦੇ ਵਿੱਚ ਮਿਸਲਾਂ ਜਿਹੜੀਆਂ ਸੀਗੀਆਂ ਉਹ ਸਾਰੀ ਉਹ ਆਪਣੇ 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 ਖਿੱਤਿਆਂ 'ਚ ਸੀਗੀਆਂ ਤੇ ਆਪਣੇ ਆਪਣੇ ਉਹਨਾਂ ਦੇ ਆਪਣੇ ਆਪਣੇ ਕਾਰਜ ਕਰਦੇ ਸੀਗੇ। ਕਈ ਟਾਈਮ ਆਪਸ ਵਿੱਚ ਹੀ ਕੁਛ ਨਾ ਕੁਛ ਮਤਲਬ ਡਿਸਐਗਰੀਮੈਂਟ ਹੁੰਦੀਆਂ ਸੀਗੀਆਂ, ਪਰ ਮਿਸਲ ਇੱਕ ਅਰਬੀ ਦਾ ਲਫ਼ਜ਼ ਹੈਗਾ, ਉਹਦਾ ਮਾਇਨਾ ਹੈ ਬਰਾਬਰ। ਪਰ ਜਦੋਂ ਕੋਈ ਕੌਮੀ, ਕੋਈ ਪੰਥ ਨੂੰ ਕੋਈ ਦਰਪੇਸ਼ ਕੋਈ ਚੁਣੌਤੀ ਆਉਂਦੀ ਸੀਗੀ, ਉਹ ਸਾਰੇ ਇਕੱਠੇ ਹੋ ਕੇ ਬਰਾਬਰ ਤੌਰ ਤੇ ਇਕੱਠੇ ਹੋ ਕੇ ਅਕਾਲ ਤਖਤ ਤੇ ਬਹਿੰਦੇ ਸੀਗੇ। ਉੱਥੇ ਉਸ ਇਕੱਠ ਦੇ ਲਈ ਪੰਜ ਪਿਆਰੇ ਚੁਣੇ ਜਾਂਦੇ ਸੀਗੇ। ਕੋਈ ਪਰਮਾਨੈਂਟ ਪੰਜ ਪਿਆਰੇ ਨਹੀਂ ਸੀਗੇ। ਕੱਲ੍ਹ ਰਾਤ ਨੂੰ ਮੈਨੂੰ ਇਹ ਕੋਈ ਇਹਨਾਂ ਦਾ ਹੈ ਕੋਈ ਕੋਹਲੀ ਕੋਹਲੀ ਕਰਕੇ ਬਾਗੀ ਦਲ ਦਾ, ਇਹ ਮੈਨੂੰ ਕਹਿੰਦਾ ਜੀ ਤੁਹਾਨੂੰ ਕੀ ਪਤਾ, ਤੁਸੀਂ ਤੇ ਜੀ ਬੁੱਧੀਜੀਵ ਹੋ, ਤੁਸੀਂ ਇਹ ਨਹੀਂ ਜਾਣਦੇ ਕਿ ਪੰਜ ਪਿਆਰਿਆਂ ਦੀ ਤੁਸੀਂ ਮੈਂ ਕਿਹਾ ਕਿਹੜੇ ਪੰਜ ਪਿਆਰੇ? ਉਹ ਸਿੰਘ ਸਾਹਿਬਾਨਾਂ ਦੀ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਉਹ ਵੀ, ਮੈਂ ਕਿਹਾ ਅਸੀਂ ਤਾਂ ਨਹੀਂ ਚੁਣੇ ਹੋਏ, ਪੰਜ ਪਿਆਰੇ ਇਕੱਠ ਚੁਣੇਗਾ। ਹੋ ਸਕਦਾ ਕਿ ਉਹਨਾਂ ਨੂੰ ਚੁਣ ਲਓ, ਬਟ ਹਰ ਇੱਕ ਇਕੱਠ ਦਾ ਹੁੰਦਾ ਕਿ ਤੁਸੀਂ ਪੰਜ ਪਿਆਰੇ ਚੁਣੋ, ਉੱਥੇ ਤੁਸੀਂ ਆਪਣੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਜਥੇਬੰਦਕ ਤੌਰ ਤੇ ਨੁਮਾਇੰਦਾ ਉੱਥੇ ਪਹੁੰਚਣ, ਉਹ ਆਪਣੀ ਆਪਣੀ ਰਾਏ ਦੇਣ, ਉਹ ਪੰਜ ਪਿਆਰੇ ਉਹਦੇ ਉੱਤੇ ਲਿਖਤ ਪੜਤ ਕਰਨ, ਉਹ ਫਿਰ ਕੋਈ ਖੱਲੜਾ ਦੇਣ, ਉਹ ਖੱਲੜਾ ਅਗਰ ਸਵੀਕਾਰ ਹੈ ਉਹ ਸੁਣਾ ਦਿੱਤਾ ਜਾਵੇ, ਤਾਂ ਕਿ ਪੰਥਕ ਇੱਕ ਫੈਸਲਾ ਹੋ ਗਿਆ, ਸਾਰਿਆਂ ਨੇ ਉਹਨੂੰ ਮਨਜ਼ੂਰ ਕਰ ਲਿਆ, ਠੀਕ ਹੈ ਨਾ। ਹੁਣ ਇਹ ਜਿਹੜੀ ਗੱਲ ਹੈਗੀ, ਤੁਸੀਂ ਜਦੋਂ ਰਹਿਤ ਮਰਿਆਦਾ ਦੀ ਆਪਾਂ ਗੱਲ ਕਰਦੇ ਹਾਂ, ਇਹ ਵੀ ਇੱਕ ਐਕਚੁਅਲੀ ਇੱਕ ਪੰਥਕ ਭਾਵਨਾਵਾਂ ਦੀ ਜਥੇਬੰਦਕ ਤੌਰ ਦੀ ਇੱਕ ਖੱਲੜਾ ਤਿਆਰ ਹੋਇਆ। 9 ਸਾਲ ਲੱਗੇ ਉਸ ਟਾਈਮ, ਚਿੱਠੀਆਂ ਰਾਹੀਂ ਜਾਂਦੇ ਰਹੇ, ਚਿੱਠੀਆਂ ਜਾਂਦੀ ਰਹੀਆਂ ਬਾਹਰ ਦੇ ਮੁਲਕਾਂ ਨੂੰ ਵੀ, ਵਾਪਸ ਆਉਂਦੇ ਰਹੀਆਂ ਕਿ ਵੀ ਹਾਂ ਚਾ ਆਹ ਹੋਇਆ। ਫਿਰ ਖੱਲੜਾ ਤਿਆਰ ਹੋਇਆ, ਫਿਰ ਉਹਦੀ ਮਨਜ਼ੂਰੀ ਲਈ ਚਿੱਠੀਆਂ ਗਈਆਂ, ਵਾਪਸ ਆਈਆਂ, ਤੇ ਫਿਰ ਜਾ ਕੇ 45 ਜਾ ਕੇ ਸਵੀਕਾਰ ਕੀਤਾ। ਉਹ ਵੀ ਇੱਕ ਪੰਥਕ ਜਥੇਬੰਦਕ ਆਪਾਂ ਕਹਿ ਲਈਏ ਇੱਕ ਤੌਰ ਇੱਕ ਸਿਸਟਮ ਸੀਗਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹੀ ਸਿਸਟਮ, ਅੱਜ ਦੀ ਡੇਟ 'ਤੇ ਟੈਕਨੋਲੋਜੀ ਇੰਨੀ ਵੱਧ ਗਈ ਹੈ ਕਿ ਅੱਜ ਦੀ ਡੇਟ 'ਤੇ ਤੁਹਾਨੂੰ ਕੋਈ ਵੀ ਅਗਰ ਕੋਈ ਬਾਈ ਚਾਂਸ ਕੋਈ ਪੰਥਕ ਫੈਸਲੇ ਲੈਣੇ ਨੇ ਤੇ ਤੁਹਾਨੂੰ ਤੇ ਮੇਰੇ ਖਿਆਲ ਮਹੀਨਾ ਨਹੀਂ ਲੱਗੇਗਾ। ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ, ਜਦੋਂ ਅੰਮ੍ਰਿਤਪਾਲ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਂਦਾ ਹੈ ਅਜਨਾਲੇ, ਅਸੀਂ ਇੱਥੋਂ ਕੇਂਦਰੀ ਸਿੰਘ ਸਭਾ ਤੋਂ ਅਸੀਂ ਬਾਕੀ ਇਸ ਕੁਝ ਬੁੱਧੀਜੀਵਾਂ ਨੇ ਅਸੀਂ ਉਹਦੀ ਪੂਰੀ ਮਤਲਬ ਨਕਾਰਿਆ ਉਸ ਚੀਜ਼ ਨੂੰ ਕਿ ਇਹੋ ਜਿਹੇ ਇਕੱਠ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਖੜਨੀ ਬਿਲਕੁਲ ਨਾਜਾਇਜ਼ ਸੀਗੀ, ਠੀਕ ਹੈ ਨਾ। ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕੀਤਾ? ਉਹਨਾਂ ਨੇ 16 ਮੈਂਬਰੀ ਕਮੇਟੀ ਬਣਾਤੀ, 2 ਹਫ਼ਤੇ ਦਾ ਟਾਈਮ ਦਿੱਤਾ ਕਿ ਜੀ ਮੈਨੂੰ ਰਿਪੋਰਟ ਤਿਆਰ ਕਰਕੇ ਦਿਓ। ਉਸ ਟਾਈਮ ਵੀ ਮੈਂ ਕਿਹਾ ਸੀਗਾ ਕੋਈ ਟੀਵੀ ਚੈਨਲ ਤੇ, ਮੈਂ ਕਿਹਾ ਮੈਂ ਇਹਨਾਂ ਨੂੰ ਕਹਿ ਰਿਹਾ 16 member do not represent the full Panth. ਤੁਸੀਂ 2 ਹਫ਼ਤੇ ਦੀ ਥਾਂ ਤੇ ਤੁਸੀਂ 2 ਮਹੀਨੇ ਲੈ ਲਓ, ਤੁਸੀਂ ਸਾਰੇ ਸਮੁੱਚੇ ਸਿੱਖ ਜਗਤ ਨੂੰ ਤੁਸੀਂ ਈਮੇਲ ਕਰ ਦਿਓ ਜਾਂ ਟੈਕਨੋਲੋਜੀ ਇਸਤੇਮਾਲ ਕਰ ਲਓ, ਸਿੰਪਲ ਸਵਾਲ ਹੈ ਕਿ ਬਈ ਇਹੋ ਜਿਹੀਆਂ ਨੁਮਾਇਸ਼ਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਜਾਣੀ ਵਾਜਬ ਹੈ ਕਿ ਨਹੀਂ? ਹਾਂ ਜਾਂ ਨਾ ਜਵਾਬ ਮੰਗ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਫਿਰ ਤੁਸੀਂ ਫੈਸਲਾ ਸੁਣਾ ਦਿਓ ਕਿ ਬਈ ਆਹ ਪੰਥ ਤੇ ਆਹ ਕਹਿੰਦਾ, ਮੇਰਾ ਫੈਸਲਾ ਵੀ ਨਹੀਂ ਹੈ। ਸਾਡੇ ਹਿਸਾਬ ਨਾਲ ਬਿਲਕੁਲ ਇਹ ਉਸ ਟਾਈਮ ਗੁਰੂ ਗ੍ਰੰਥ ਸਾਹਿਬ ਦੀ ਬੀੜ ਉੱਥੇ ਲਿਜਾਣੀ ਬਿਲਕੁਲ ਨਾਜਾਇਜ਼ ਸੀਗੀ। ਇਹੋ ਜਿਹੇ ਉੱਥੇ ਥਾਂ ਦੇ ਉੱਤੇ ਤੁਸੀਂ ਇੱਕ ਪੋਲੀਟੀਕਲ ਚੀਜ਼ ਦੇ ਲਈ ਜਾ ਰਹੇ ਹੋ, ਉੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਤੁਸੀਂ ਉੱਥੇ ਕੀ ਸ਼ੋਅ ਕਰਨਾ ਚਾਹੁੰਦੇ ਸੀਗੇ ਕਿ ਵੀ ਤੁਸੀਂ ਉੱਥੇ ਤਾਂ ਕਿ ਉੱਥੇ ਤੁਹਾਨੂੰ ਮਤਲਬ ਜੋ ਵੀ ਹੈਗਾ। ਮੇਰਾ ਕਹਿਣ ਦਾ ਮਤਲਬ ਹੈ ਕਿ ਸੋ ਇਹੋ ਜਿਹੀ ਚੀਜ਼ਾਂ ਜਿਹੜੇ ਪੰਥਕ ਚੀਜ਼ਾਂ ਹੁੰਦੀਆਂ ਨੇ, ਇਹ ਕਹਿੰਦਿਆਂ ਹੋਇਆਂ ਅਸੀਂ ਇਹ ਵੀ ਸਿਸਟਮ ਦਾ ਕਰ ਰਹੇ ਹਾਂ ਕਿ ਦੇਖੋ, ਰੀਜਨਲ ਲੋਕਲ ਉਹ ਇਸ਼ੂਜ਼ ਰੀਜਨਲ ਤੇ ਲੋਕਲ ਸੰਗਤ ਰਿਜ਼ੋਲਵ ਕਰੇ। ਹਰ ਇੱਕ ਚੀਜ਼ ਨੂੰ ਅਕਾਲ ਤਖਤ ਆਉਣ ਦੀ ਲੋੜ ਨਹੀਂ ਹੈ। ਹਾਂ, ਜਿਹੜੀ ਪੰਥਕ ਕੋਈ ਚੁਣੌਤੀਆਂ ਨੇ, ਜਿਹੜੀ ਕਿ ਸਮੁੱਚੇ ਪੰਥ ਨੂੰ, ਪੰਥ ਮੇਰਾ ਅੱਜ 170 ਦੇਸ਼ ਵਿੱਚ ਵਸਦਾ ਹੈ, ਤੇ ਜਿਹੜੀ ਸਮੁੱਚੇ ਪੰਥ ਨੂੰ ਦਰਪੇਸ਼ ਕੋਈ ਚੁਣੌਤੀਆਂ ਨੇ, ਉਹ ਇੱਥੇ ਆਇਆ ਕਰਨ, ਉਹਦੇ ਉੱਤੇ ਚਰਚਾ ਹੋਵੇ।
ਤੇ ਮੇਰਾ ਆਖਰੀ ਸਵਾਲ ਹੈ, ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਕਿਵੇਂ ਦੇਖਦੇ ਹੋ, ਜਿਸ ਤਰੀਕੇ ਨਾਲ ਉਹਨਾਂ ਨੂੰ ਫਾਰਗ ਕੀਤਾ ਗਿਆ, ਕੱਲ੍ਹ ਵਾਲੀ ਕਨਵੈਨਸ਼ਨ 'ਚ ਕਿਹਾ ਗਿਆ ਕਿ ਕੁਝ ਨਹੀਂ ਮਿਲਿਆ ਇਹਨਾਂ ਦੇ ਖਿਲਾਫ, ਤੁਹਾਨੂੰ ਲੱਗਦਾ ਕਿ ਜੇਕਰ ਇਕੱਠੇ ਹੋਣਾ ਤਾਂ ਫਿਰ ਸਾਰਿਆਂ ਨੂੰ ਇਕੱਠੇ ਕਰਨਾ ਵੀ ਤਾਂ ਪਏਗਾ, ਕਿਸੇ ਨੂੰ ਰਿਸਪੌਂਸਿਬਿਲਟੀ ਲੈਣੀ ਪਏਗੀ? ਹਾਲਾਂਕਿ ਕੱਲ੍ਹ ਉੱਥੋਂ ਦੀ ਬਹੁਤ ਸਾਰੀਆਂ ਕਨਵੈਨਸ਼ਨ ਤੋਂ ਸਟੇਜ ਤੇ ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਉਹ ਅਗਵਾਈ ਕਰਨ ਜਾਂ ਉਹ ਅੱਗੇ ਆਉਣ, ਕੁਝ ਉਹ ਵੀ ਅੱਗੇ ਦਿਖ ਸਕਦੇ ਨੇ, ਚਾਹੇ ਸਿਆਸੀ ਵਿੰਗ ਦੇ ਵਿੱਚ ਹੀ ਦਿਖਣ ਉਹ।
ਦੇਖੋ, ਗੱਲ ਇੱਦਾਂ ਹੈ, ਸਿਆਸਤ 'ਚ ਆਉਣਾ ਹਰ ਇੱਕ ਬੰਦੇ ਦੀ ਖੁੱਲ੍ਹ ਛੁੱਟੀ ਹੈ, ਆ ਸਕਦੇ ਨੇ, there is no problem, ਠੀਕ ਹੈ, there is no problem. But ਮੈਂ ਕਹਿੰਦਿਆਂ ਹੋਇਆਂ ਗਿਆਨ ਅਗੇਨ, ਮੈਂ ਗੁਰੂ ਨੇ ਕਦੀ ਵੀ ਇੱਕ ਸਿੰਗਲ ਬੰਦੇ ਨੂੰ ਨੁਮਾਇੰਦਗੀ ਦਾ ਮਤਲਬ ਨਹੀਂ ਦਿੱਤਾ ਸੀਗਾ। ਬੰਦਾ ਸਿੰਘ ਬਹਾਦਰ ਨਾਲ ਵੀ ਪੰਜ ਪਿਆਰੇ ਹੀ ਤੁਰੇ ਸੀਗੇ। ਸਾਡਾ ਡੈਮੋਕ੍ਰੈਟਿਕ ਸਿਸਟਮ ਹੈ ਤੇ ਸਾਡਾ ਡੈਮੋਕ੍ਰੈਟਿਕ ਸਿਸਟਮ ਕੀ ਹੈ ਕਿ ਵੀ ਅਗਰ ਤੁਸੀਂ ਪੰਥ ਨੂੰ ਨਾਲ ਲੈ ਕੇ ਤੁਰੋਗੇ ਤੇ ਇਹ ਸਾਰੀ ਗੱਲਾਂ ਬਾਤਾਂ ਜਿਹੜੀਆਂ ਨੇ ਇਹ ਸਿਰੇ ਚੜ੍ਹਨਗੀਆਂ। ਬਟ ਤੁਸੀਂ ਅਗਰ ਇਕੱਲੇ ਤੌਰ ਤੇ 4, 5, 6 ਬੰਦੇ ਬੈਠ ਕੇ ਉਹ ਸੋਚਣ ਕਿ ਅਸੀਂ ਪੰਥ ਹਾਂ ਤੇ ਪੰਥ ਦੀ ਤੁਸੀਂ ਕੋਈ ਭਾਵਨਾਵਾਂ ਦੀ ਤੁਸੀਂ ਖਿਆਲ ਨਹੀਂ ਕਰਦੇ, ਉਹਨਾਂ ਦੀ ਤਰਜਮਾਨੀ ਨਹੀਂ ਕਰਦੇ,
ਕਿਰਦਾਰ ਕੁਸ਼ੀਆਂ ਹੋ ਰਹੀਆਂ ਇੱਕ ਦੂਜੇ ਦੀ।
ਉਹ ਮੈਂ ਇਹ ਤਾਂ ਮੈਂ ਕਹਿ ਰਿਹਾ, ਹੁਣ ਇੱਥੇ ਕੱਲ੍ਹ ਵੀ ਉਹ ਜਿਹੜਾ ਸੀਗਾ, ਹੁਣ ਇਹ ਗਿਆਨੀ ਹਰਪ੍ਰੀਤ ਸਿੰਘ ਜਾਂਦੇ ਨੇ ਦਿੱਲੀ, ਉੱਥੇ ਕਮੇਟੀ, ਦਿੱਲੀ ਕਮੇਟੀ, ਦੇਖੋ ਮੈਂ ਨਹੀਂ ਕਹਿ ਰਿਹਾ ਕਿ ਵੀ, ਮੈਂ ਕਹਿੰਦਾ ਚਲੋ ਸਾਰਿਆਂ ਨਾਲ ਤੁਸੀਂ ਆਪਣੇ ਜਾ ਕੇ ਮੀਟਿੰਗਾਂ ਕਰੋ, ਬਟ ਕੋਈ ਸਿਸਟਮ ਉੱਤੇ ਕਰੋ। ਤੁਹਾਡਾ ਜਿਹੜਾ ਇਹ ਗੱਲ ਕਰ ਰਹੇ ਨੇ ਨਾ ਕਾਮਨ ਮਿਨੀਮਮ ਪ੍ਰੋਗਰਾਮ, ਤੁਹਾਡਾ ਮਿਨੀਮਮ ਪ੍ਰੋਗਰਾਮ ਕੀ ਹੈ, ਇਹ ਤੁਸੀਂ ਮੂਹਰੇ ਰੱਖੋ ਕਿ ਇਹ ਸਾਡਾ ਕਾਮਨ ਮਿਨੀਮਮ ਪ੍ਰੋਗਰਾਮ ਹੈ। ਅੱਜ ਤੋਂ ਬਾਅਦ, ਜਿਹੜੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ ਸੀਗਾ, ਅੱਜ ਤੋਂ ਬਾਅਦ ਪੰਥਕ ਫੈਸਲੇ ਇਸ ਇਸ ਹਿਸਾਬ ਨਾਲ ਹੋਣਗੇ। ਅੱਜ ਤੋਂ ਬਾਅਦ ਨਿਯੁਕਤੀ ਕਰ, ਜੁਰਿਸਡਿਕਸ਼ਨ, ਡਿਊਟੀਜ਼, ਸੇਵਾ ਮੁਕਤੀ ਉੱਥੇ ਮੁੱਖ ਸੇਵਾਦਾਰਾਂ ਦੀ ਇਸ ਹਿਸਾਬ ਨਾਲ ਹੋਏਗੀ। ਅੱਜ ਤੋਂ ਬਾਅਦ ਜਿਹੜੀ ਧਿਰ ਇੱਥੇ ਪੋਲੀਟੀਕਲ ਧਿਰ ਇੱਥੇ ਪੰਜਾਬ ਦੇ ਵਿੱਚ ਆਪਣਾ ਯੋਗਦਾਨ ਪਾਏਗੀ, ਉਹ ਇਹਨਾਂ ਅਸੂਲਾਂ ਉੱਤੇ ਜੇ ਚੱਲੇਗੀ ਤੇ ਪੰਥ ਵੀ ਉਹਨਾਂ ਨਾਲ ਖੜ੍ਹਾ ਹੈ, ਜੇ ਨਹੀਂ ਚੱਲੇਗੀ ਤੇ ਪੰਥ ਵੀ ਉਹਨਾਂ ਦੇ ਉਲਟ ਗੱਲ ਕਰਨ ਲਈ ਬਿਲਕੁਲ ਮਤਲਬ ਖੜਾ ਹੋਏਗਾ ਤੇ ਦੱਸੇਗਾ ਵੀ ਉਹਨਾਂ ਨੂੰ ਕਿ ਵੀ ਕਿੱਥੇ ਉਹ ਗਲਤ ਜਾ ਰਹੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਗੁਰਪ੍ਰੀਤ ਸਿੰਘ। ਸਾਫ਼ ਤੌਰ ਤੇ ਜੋ ਪੰਜਾਬ ਦੇ ਵਿੱਚ ਸਿੱਖ ਸਿਆਸਤ ਨੂੰ ਲੈ ਕੇ ਲਗਾਤਾਰ ਵੱਖ-ਵੱਖ ਸਵਾਲ ਉੱਠ ਰਹੇ ਨੇ ਜਾਂ ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਜੋ ਲਗਾ ਰਹੇ ਨੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਮਸਲਾ ਹੋਵੇ ਜਾਂ ਫਿਰ ਗਿਆਨੀ ਰਘਬੀਰ ਸਿੰਘ ਹੋਣਾ ਦਾ ਮਸਲਾ ਹੋਵੇ ਜਾਂ ਜੋ ਨਾਮ ਸਾਹਮਣੇ ਆ ਰਹੇ ਨੇ, ਸਾਫ਼ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਿਰਦਾਰ ਕੁਸ਼ੀ ਕਿਸੇ ਇੱਕ ਦੂਜੇ ਦੀ ਕਰਨ ਤੋਂ ਬਜਾਏ ਪੰਥ ਨੂੰ ਹੋਰ ਕਿਸ ਤਰੀਕੇ ਦੇ ਨਾਲ ਮਜ਼ਬੂਤ ਕੀਤਾ ਜਾ ਸਕਦਾ ਹੈ, ਇਸ ਉੱਪਰ ਗੰਭੀਰ ਤੌਰ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਤਾਈਓ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਬਚਾਇਆ ਜਾ ਸਕਦਾ ਹੈ, ਸ਼੍ਰੋਮਣੀ Akali Dal ਨੂੰ ਇਕੱਠਿਆਂ ਵਧਾ ਕੇ ਹੋਰ ਅੱਗੇ ਜਿਹੜਾ ਹੈਗਾ ਲਿਜਾਇਆ ਜਾ ਸਕਦਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰੁਣ ਭੱਟ।